ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜੋ ਕਿ ਕੇਦਾਰਨਾਥ ਦੀ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਕੇਦਾਰਨਾਥ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਕੁਝ ਗੱਡੀ ਚਾਲਕ ਤੇ ਲੋਕਲ ਲੋਕਾਂ ਵਿਚਾਲੇ ਖੂਨੀ ਝੜਪ ਹੁੰਦੀ ਨਜ਼ਰ ਆਈ ਹੈ। ਦਰਅਸਲ ਕੇਦਾਰਨਾਥ ਦੇ ਵਿੱਚ ਇਸ ਵੇਲੇ ਤੀਰਥ ਯਾਤਰੀਆਂ ਦਾ ਰਸ਼ ਚੱਲ ਰਿਹਾ ਹੈ ਤੇ ਇੱਕ ਕਾਰ ਪਾਰਕਿੰਗ ਦੇ ਵਿੱਚ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਦੋ ਤਰ੍ਹਾਂ ਦੇ ਵਿੱਚ ਬਹਿਸ ਹੋਈ ਹੈ, ਜਿਸ ਤੋਂ ਬਾਅਦ ਇਹ ਬਹਿਸ ਹਿੰਸਕ ਰੂਪ ਧਾਰ ਕਰ ਲੈਂਦੀ ਹੈ। ਇੱਕ ਦੂਜੇ ਉੱਪਰ ਲਾਠੀਆਂ ਡੰਡਿਆਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਸੈਰ ਕਰਨ ਜਾ ਰਹੇ ਸੈਲਾਨੀਆਂ ਦੀ ਕੁੱਟਮਾਰ ਹੋਈ ਹੋਵੇ, ਤਾਂ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਫਿਲਹਾਲ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਲਗਾਤਾਰ ਹੀ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜੋ ਕਿ ਕੇਦਾਰਨਾਥ ਦੀ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਕੇਦਾਰਨਾਥ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਕੁਝ ਗੱਡੀ ਚਾਲਕ ਤੇ ਲੋਕਲ ਲੋਕਾਂ ਵਿਚਾਲੇ ਖੂਨੀ ਝੜਪ ਹੁੰਦੀ ਨਜ਼ਰ ਆਈ ਹੈ। ਦਰਅਸਲ ਕੇਦਾਰਨਾਥ ਦੇ ਵਿੱਚ ਇਸ ਵੇਲੇ ਤੀਰਥ ਯਾਤਰੀਆਂ ਦਾ ਰਸ਼ ਚੱਲ ਰਿਹਾ ਹੈ ਤੇ ਇੱਕ ਕਾਰ ਪਾਰਕਿੰਗ ਦੇ ਵਿੱਚ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਦੋ ਤਰ੍ਹਾਂ ਦੇ ਵਿੱਚ ਬਹਿਸ ਹੋਈ ਹੈ, ਜਿਸ ਤੋਂ ਬਾਅਦ ਇਹ ਬਹਿਸ ਹਿੰਸਕ ਰੂਪ ਧਾਰ ਕਰ ਲੈਂਦੀ ਹੈ। ਇੱਕ ਦੂਜੇ ਉੱਪਰ ਲਾਠੀਆਂ ਡੰਡਿਆਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਸੈਰ ਕਰਨ ਜਾ ਰਹੇ ਸੈਲਾਨੀਆਂ ਦੀ ਕੁੱਟਮਾਰ ਹੋਈ ਹੋਵੇ, ਤਾਂ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਫਿਲਹਾਲ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਲਗਾਤਾਰ ਹੀ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜੋ ਕਿ ਕੇਦਾਰਨਾਥ ਦੀ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਕੇਦਾਰਨਾਥ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਕੁਝ ਗੱਡੀ ਚਾਲਕ ਤੇ ਲੋਕਲ ਲੋਕਾਂ ਵਿਚਾਲੇ ਖੂਨੀ ਝੜਪ ਹੁੰਦੀ ਨਜ਼ਰ ਆਈ ਹੈ। ਦਰਅਸਲ ਕੇਦਾਰਨਾਥ ਦੇ ਵਿੱਚ ਇਸ ਵੇਲੇ ਤੀਰਥ ਯਾਤਰੀਆਂ ਦਾ ਰਸ਼ ਚੱਲ ਰਿਹਾ ਹੈ ਤੇ ਇੱਕ ਕਾਰ ਪਾਰਕਿੰਗ ਦੇ ਵਿੱਚ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਦੋ ਤਰ੍ਹਾਂ ਦੇ ਵਿੱਚ ਬਹਿਸ ਹੋਈ ਹੈ, ਜਿਸ ਤੋਂ ਬਾਅਦ ਇਹ ਬਹਿਸ ਹਿੰਸਕ ਰੂਪ ਧਾਰ ਕਰ ਲੈਂਦੀ ਹੈ। ਇੱਕ ਦੂਜੇ ਉੱਪਰ ਲਾਠੀਆਂ ਡੰਡਿਆਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਸੈਰ ਕਰਨ ਜਾ ਰਹੇ ਸੈਲਾਨੀਆਂ ਦੀ ਕੁੱਟਮਾਰ ਹੋਈ ਹੋਵੇ, ਤਾਂ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਫਿਲਹਾਲ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਲਗਾਤਾਰ ਹੀ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜੋ ਕਿ ਕੇਦਾਰਨਾਥ ਦੀ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਕੇਦਾਰਨਾਥ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਕੁਝ ਗੱਡੀ ਚਾਲਕ ਤੇ ਲੋਕਲ ਲੋਕਾਂ ਵਿਚਾਲੇ ਖੂਨੀ ਝੜਪ ਹੁੰਦੀ ਨਜ਼ਰ ਆਈ ਹੈ। ਦਰਅਸਲ ਕੇਦਾਰਨਾਥ ਦੇ ਵਿੱਚ ਇਸ ਵੇਲੇ ਤੀਰਥ ਯਾਤਰੀਆਂ ਦਾ ਰਸ਼ ਚੱਲ ਰਿਹਾ ਹੈ ਤੇ ਇੱਕ ਕਾਰ ਪਾਰਕਿੰਗ ਦੇ ਵਿੱਚ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਦੋ ਤਰ੍ਹਾਂ ਦੇ ਵਿੱਚ ਬਹਿਸ ਹੋਈ ਹੈ, ਜਿਸ ਤੋਂ ਬਾਅਦ ਇਹ ਬਹਿਸ ਹਿੰਸਕ ਰੂਪ ਧਾਰ ਕਰ ਲੈਂਦੀ ਹੈ। ਇੱਕ ਦੂਜੇ ਉੱਪਰ ਲਾਠੀਆਂ ਡੰਡਿਆਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਸੈਰ ਕਰਨ ਜਾ ਰਹੇ ਸੈਲਾਨੀਆਂ ਦੀ ਕੁੱਟਮਾਰ ਹੋਈ ਹੋਵੇ, ਤਾਂ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਫਿਲਹਾਲ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਲਗਾਤਾਰ ਹੀ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ।